ਗੁਰੂ ਘਰ ਦੀ ਵੀ ਹਿਸਟਰੀ ਹੋਈ ਹੈ, ਕਿਹੜਾ ਕਿਸੇ ਦਾ ਨੁਕਸਾਨ ਕਰਦੇ ਸੀ? ਇਹ ਤਾਂ ਬੁਰੇ ਦਾ ਭਲਾ ਕਰਨ ਵਾਲੇ ਸੀ। ਫਰੀਦਾ ਬੁਰੇ ਦਾ ਭਲਾ ਕਰ ਵਿੱਚ ਰੱਖਿਆ ਹੈ ਸ਼ਲੋਕ। ਤੇ ਬੁਰੇ ਦਾ ਭਲਾ ਸਰਕਾਰਾਂ ਨਹੀਂ ਕਰਦੀਆਂ, ਸਰਕਾਰਾਂ ਬੁਰੇ ਦਾ ਭਲਾ ਨਹੀਂ ਕਰਦੀਆਂ। ਤੇ ਬੁਰੇ ਦਾ ਵੀ ਭਲਾ ਕਰਨ ਵਾਲਾ ਤੇ ਸਰਕਾਰ ਨੂੰ ਖਤਰਾ ਪੈਦਾ ਹੋ ਜੂਗਾ, ਤੋਂ ਸਾਰੇ ਲੋਕ ਜੁੜ ਜਾਣਗੇ ਉਹਦੇ ਨਾਲ। ਇਸ ਕਰਕੇ ਸੱਚ ਦਾ ਮੂੰਹ ਸਰਕਾਰਾਂ ਬੰਦ ਕਰਦੀਆਂ ਹੀ ਹੁੰਦੀਆਂ ਨੇ। ਐਲਾਨੀਆਂ ਨਾ ਕਰਨ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਬੰਦ ਕਰਾਉਂਦੀਆਂ ਨੇ। ਸਾਹਮਣੇ ਆ ਕੇ ਨਾ ਕਰਨ, ਕੋਈ ਐਸੇ ਹਥਕੰਡੇ ਵਰਤਦੀਆਂ ਨੇ। ਭਗਤ ਕਬੀਰ ਨੇ ਕਹੀ ਸੀ, ਜਾਣੀ ਜਾਣੀ ਰੇ ਰਾਜਾ ਰਾਮ ਕੀ ਕਹਾਣੀ। ਉਹ ਕਹਿੰਦਾ ਮੈਂ ਹੀ ਨਹੀਂ ਜਾਣੀ, ਪਹਿਲਾਂ ਬਹੁਤ ਲੋਕ ਬਥੇਰਾ ਨੇ ਜਾਣੀ ਹੈ ਔਰ ਗਾਹਾਂ ਜਾਣਦੇ ਵੀ ਰਹਿਣਗੇ। ਕਿਵੇਂ ਜਾਣੀ ਹੈ ਮੈਂ? ਅੰਤਰ ਗਿਆਨ, ਮੇਰੇ ਅੰਦਰ ਚਾਨਣ ਹੋ ਗਿਆ ਗਿਆਨ ਦਾ, ਜੋਤ ਪ੍ਰਗਾਸਾ, ਬੁੱਧੀ 'ਚ ਪ੍ਰਗਾਸ ਹੋ ਗਿਆ। ਜੋਤ ਦਾ ਮਤਲਬ ਬੁੱਧੀ ਹੈ, ਬੁੱਧੀ 'ਚ ਚਾਨਣ ਹੋ ਗਿਆ, ਜੋਤ ਪ੍ਰਗਾਸਾ। ਜਦੋਂ ਜੋਤ ਪ੍ਰਗਾਸਾ ਹੁੰਦਾ, ਕਿਨ ਗੁਰਮੁਖ ਵਿਰਲੇ ਜਾਣੀ, ਕੋਈ ਵੀ ਗੁਰਮੁਖ ਹੋਵੇ ਸਾਰੇ ਹੀ ਜਾਣ ਲੈਂਦੇ। ਜਿਹੜਾ ਗੁਰਮੁਖ ਹੋ ਜਾਊਗਾ ਉਹ ਜਾਣ ਲੈਂਦਾ। ਜਿਹੜਾ 20 ਬਿਸਵੇ ਗੁਰਬਾਣੀ ਨੂੰ ਮੰਨੂਗਾ, ਮੰਨ ਕੇ ਚੱਲੂਗਾ, ਉਹ ਗੁਰਮੁਖ ਹੈ, ਉਹ ਸਾਰੇ ਹੀ ਜਾਣ ਲੈਣਗੇ। ਅਸੀਂ ਇਹ ਮੰਨਿਆ ਹੋਇਆ ਵੀ ਨਾਨਕ ਵਾਲੀ ਅਵਸਥਾ ਹੁਣ ਕਿਸੇ ਦੀ ਹੋ ਨਹੀਂ ਸਕਦੀ। ਜਿਹੜੇ ਉਹ ਲੋਕ ਨੇ ਢਹਿੰਦੀ ਕਲਾ ਵਾਲੇ ਨੇ, ਚੜ੍ਹਦੀ ਕਲਾ ਵਾਲੇ ਨਹੀਂ ਹੈ। ਚੜ੍ਹਦੀ ਕਲਾ ਵਾਲੇ ਨਹੀਂ ਇਹਨਾਂ ਨੂੰ ਕਿਹਾ ਜਾ ਸਕਦਾ, ਇਹ ਤਾਂ ਢਹਿੰਦੀ ਕਲਾ ਵਾਲੇ ਨੇ ਸਾਰੇ, ਪਿਛਾਂ ਖਿੱਚੂ ਨੇ ਲੋਕ ਇਹ ਸਾਰੇ, ਗੁਰਬਾਣੀ ਤੋਂ ਥੱਲੇ ਸਿੱਟਣ ਵਾਲੇ ਨੇ। ਉਹਨਾਂ ਨੇ ਮੰਨ ਲਿਆ ਵੀ ਸਾਡਾ ਨਹੀਂ ਹੋ ਸਕਦਾ, ਕਿਸੇ ਦਾ ਵੀ ਨਹੀਂ ਹੋ ਸਕਦਾ। ਜੇ ਤੁਸੀਂ ਨਹੀਂ ਕਰ ਸਕਦੇ, ਕੋਈ ਵੀ ਨਹੀਂ ਕਰ ਸਕਦਾ, ਕਿਵੇਂ ਹੋ ਸਕਦਾ? ਗੁਰਬਾਣੀ ਜੋ ਕਹਿੰਦੀ ਹੈ, ਫਿਰ ਜੇ ਕੋਈ ਹੋ ਹੀ ਨਹੀਂ ਸਕਦਾ, ਪਾਰ ਹੋ ਹੀ ਨਹੀਂ ਸਕਦਾ, ਤੇ ਇਹਦਾ ਮਤਲਬ ਕੀ ਰਹਿ ਗਿਆ ਗੁਰਬਾਣੀ ਦਾ? ਕੀ ਮਤਲਬ ਰਹਿ ਗਿਆ? ਕਿਉਂ ਗ੍ਰੰਥ ਰਚਿਆ? ਕਿਉਂ ਇੰਨਾ ਕੁਝ ਕੀਤਾ? ਕੀ ਸਾਰਾ ਨਿਸ਼ਫਲ ਕੀਤਾ ਗੁਰੂਆਂ ਨੇ? ਇੰਨਾ ਕੁਝ ਜਿਹੜਾ ਕੀਤਾ ਗਿਆ, ਕੀ ਉਹਦਾ ਮਤਲਬ ਹੀ ਨਹੀਂ ਸੀ ਕੁਛ?
ਇਹ ਢਹਿੰਦੀ ਕਲਾ ਵਾਲੇ ਲੋਕ ਨੇ ਨਾ ਜਿਹੜੇ, ਇਹ ਧਰਮ ਦਾ ਨਾਸ਼ ਕਰਨ ਵਾਲੇ ਹੁੰਦੇ ਨੇ। ਕਮ ਸੇ ਕਮ ਇਸ ਧਰਮ ਦਾ ਨਾਸ਼ ਜ਼ਰੂਰ ਕਰਨਗੇ ਉਹ। ਦੇਖੋ, ਭੱਟ ਗੁਰੂ ਘਰ ਦੇ ਸੇਵਕ ਨੇ, ਭੱਟਾਂ ਦੀ ਬਾਣੀ ਦਰਜ ਹੈ, ਸੱਤਾ ਬਲਵੰਡ ਦੀ ਬਾਣੀ ਦਰਜ ਹੈ, ਉਹੀ ਅਵਸਥਾ ਹੈ ਫਿਰ ਉਹਨਾਂ ਦੀ। ਸੁੰਦਰ ਦੀ ਸੱਦ ਦਰਜ ਹੈ, ਐਨੇ ਤਾਂ ਗੁਰੂ ਘਰ ਦੇ ਸੇਵਕ ਨੇ ਦਰਜ ਹੈ, ਫੇਰ ਵੀ ਇਹ ਧਾਰਨਾ ਵੀ ਕੋਈ ਹੋ ਨਹੀਂ ਸਕਦਾ। ਤੇ ਕੌਣ ਨੇ ਉਹ? ਬਲੈਕਮੇਲਰ ਨੇ ਉਹ ਲੋਕ ਸਾਰੇ, ਉਹ ਸਨਾਤਨੀ ਨੇ ਸਾਰੇ। ਉਹਨਾਂ ਨੇ ਆਪ ਕੁਝ ਕਰਨਾ ਨਹੀਂ, ਤੁਹਾਨੂੰ ਡਿਸਹਾਰਟਡ ਕਰਨਾ। ਉਹਨਾਂ ਨੇ ਇੱਕ ਧਾਰਨਾ ਬਣਾਤੀ ਵੀ ਹੋ ਹੀ ਨਹੀਂ ਸਕਦਾ ਇਹ, ਇੱਧਰ ਨੂੰ ਜਾਓ ਹੀ ਨਾ ਕੋਈ। ਉਹ ਬਲੈਕਮੇਲਰ ਨੇ ਸਭ। ਜਿਹੜਾ ਇਹ ਦਲੀਲ ਦਿੰਦਾ ਬਲੈਕਮੇਲਰ ਹੈ ਬਹੁਤ ਵੱਡਾ। ਉਹ ਸਿੱਖੀ ਤੇ ਨਹੀਂ ਚਾਹੁੰਦਾ ਵੀ ਚੱਲਣ ਲੋਕ, ਵੀ ਇੱਥੋਂ ਨਹੀਂ ਕੁਝ ਮਿਲਣਾ, ਸਕੂਲ ਛੱਡ ਦਿਓ ਤੁਸੀਂ, ਤੈਂ ਨਹੀਂ ਪਾਸ ਹੋਣਾ। ਇਹ ਚੰਗੀ ਗੱਲ ਹੈ ਕਿਸੇ ਬੱਚੇ ਨੂੰ ਇਹ ਕਹਿਣਾ ਵੀ ਸਕੂਲ ਨਾ ਜਾਓ, ਤੁਸੀਂ ਨਹੀਂ ਪਾਸ ਹੋਣਾ, ਤੁਹਾਡੇ ਵੱਸ ਦਾ ਨਹੀਂ। ਇਹ ਤਾਂ ਅਪਰਾਧ ਹੈ, ਇਹ ਅਪਰਾਧ ਹੈ। ਸਭਨਾ ਮਨ ਮਾਣਕ ਢਾਹਣ ਮੂਲ ਮਚਾਂਗੜਾ। ਸਾਰਿਆਂ ਦਾ ਮਨ ਮਾਣਕ ਹੈ। ਇਹ ਦਿਲ ਨੂੰ ਤੋੜਨਾ, ਮਨ ਨੂੰ ਤੋੜਨਾ ਬਿਲਕੁਲ ਵੀ ਚੰਗਾ ਨਹੀਂ। ਮੂਲ ਮਚਾਂਗੜਾ ਨਹੀਂ ਚੰਗਾ ਹੈ।
ਚੰਗ।
ਮੰਮਾ ਜਿਹੜਾ ਲੱਗਿਆ ਪੂਰੇ ਨੈਗੇਟਿਵ ਬਣਾਇਆ, ਨੰਨੇ ਦੀ ਜਗ੍ਹਾ ਲੱਗਿਆ ਮਚਾਂਗਵਾ ਨਹੀਂ ਚੰਗਾ ਹੁੰਦਾ ਹੈ ਮਨ ਤੋੜਨਾ ਕਿਸੇ ਦਾ, ਇਹ ਅਪਰਾਧ ਹੈ।
ਮਚੰਗਵਾ।
ਹੌਸਲਾ ਦੇਈਦਾ ਦੂਜੇ ਨੂੰ ਵੀ ਨਹੀਂ ਨਹੀਂ, ਤੂੰ ਚੱਕਣ ਲੱਗਿਆ ਲੈ ਐਤਕੀ ਚੱਕ ਲੇਗਾ, ਫਿਰ ਕੋਸ਼ਿਸ਼ ਕਰ, ਫਿਰ ਕੋਸ਼ਿਸ਼ ਕਰ। ਉਹ King Bruce and the Spider English ਦੀ ਕਹਾਣੀ ਹੈ ਨਾ। ਚੀਟੀ ਹੈ, ਚੜ੍ਹਦੀ ਹੈ ਦੀਵਾਰ ਤੇ ਗਿਰ ਜਾਂਦੀ ਹੈ, ਚੜ੍ਹਦੀ ਹੈ ਗਿਰ ਜਾਂਦੀ ਹੈ। 17 16 ਵਾਰ ਗਿਰੀ, 17ਵੀਂ ਵਾਰ ਚੜ੍ਹ ਗਈ। ਉਹ ਵੀ 16 ਵਾਰ ਲੜਾਈ ਹਾਰਿਆ ਤਾਂ 17ਵੀਂ ਵਾਰ ਕਹਿੰਦਾ ਜੇ ਕੀੜੀ ਨੇ ਨਹੀਂ ਛੱਡੀ ਤੂੰ ਕਾਹਤੇ ਛੱਡਦਾ ਦਿਲ। 17ਵੀਂ ਵਾਰ ਹਮਲਾ ਕੀਤਾ, ਜਿੱਤ ਗਿਆ। ਇਹ ਅੰਗਰੇਜ਼ਾਂ ਦੀ ਥਿਊਰੀ ਹੈ। ਹਿੰਦੁਸਤਾਨੀਆਂ ਦੀ ਕੀ ਥਿਊਰੀ ਹੈ? ਨਾ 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 ਨਾ, ਤੇਰੇ ਵਾਸਤੇ ਨਹੀਂ ਪੱਥਰ ਚੱਕਣਾ। ਇਹ ਕੀ ਹੈ? ਇਹੀ ਹਿੰਦੂ ਮਤ ਹੈ, ਗਾਹਾਂ ਨਹੀਂ ਵਧਣ ਦੇਣਾ। ਇਸੇ ਨੂੰ ਹਿੰਦੂ ਮਤ ਕਹਿੰਦੇ ਨੇ। ਜੇ ਗਾਹਾਂ ਵੱਧ ਗਏ ਸਾਤੇ, ਇੰਦਰ ਵੀ ਇਹੀ ਕਹਿੰਦਾ ਜੇ ਮੇਰੇ ਤੋਂ ਗਾਹਾਂ ਵੱਧ ਗਿਆ ਮੇਰਾ ਰਾਜ ਲੈ ਲੂ। ਪੰਡਤ ਕਹਿੰਦਾ ਜੇ ਮੇਰੇ ਤੋਂ ਗਾਹਾਂ ਵੱਧ ਗਿਆ ਮੇਰੀ ਕੁਰਸੀ ਸਾਂਭ ਲੂ।
ਨਾਨਕ ਕਹਿੰਦਾ ਵੀ ਗਾਹਾਂ ਵੱਧ ਖੁੱਲ੍ਹਾ ਪਿਆ ਮੈਦਾਨ, ਉੱਚੇ ਤੇ ਉੱਚਾ ਭਗਵੰਤ, ਚੜ੍ਹ ਜਾ ਜਿੰਨਾ ਮਰਜ਼ੀ ਉੱਚਾ, ਦੇਖਾਂ ਭਲਾ ਕਿੰਨਾ ਚੜ੍ਹ ਜਾਏਗਾ ਤੂੰ। ਇਹ ਗੁਰਮੁਖਾਂ ਦੀ ਗੱਲ ਹੈ, ਉਹ ਮਨਮੁਖਾਂ ਦੀ ਗੱਲ ਹੈ। ਕੋਈ ਵੀ ਗੁਰਮੁਖ ਹੋ ਸਕਦਾ ਹੈ, ਗੱਲ ਮੰਨਣ ਦੀ ਹੈ। ਮੰਨੇ ਕੀ ਗਤੀ ਕਹੀ ਨਾ ਜਾਏ, ਉਹਦੀ ਗਤੀ ਨਹੀਂ ਦੱਸੀ ਜਾ ਸਕਦੀ ਕਿੱਥੇ ਤੱਕ ਪਹੁੰਚ ਜੇ, ਕਿੰਨੀ ਛੇਤੀ ਪਹੁੰਚ ਜਾਵੇ। ਜੇ ਕੋ ਕਹੇ ਪਿੱਛੇ ਪਛਤਾਏ। ਨਾਨਕ ਖੁਦ ਨਹੀਂ ਕਹਿ ਰਿਹਾ, ਕੋਈ ਭਗਤ ਖੁਦ ਨਹੀਂ ਕਹਿ ਰਿਹਾ, ਜੇ ਕੋ ਕਹੇ ਪਿੱਛੇ ਪਛਤਾਏ। ਉਹਦੀ ਮੌਜ ਤੇ ਹੈ, ਜਿੰਨੀ ਦ੍ਰਿੜਤਾ ਨਾਲ ਖੜ ਜੂ ਪਹਿਰਾ ਦਊ ਉਨੀ ਛੇਤੀ ਪਹੁੰਚ ਜੂ। ਕਿੰਨੀ ਛੇਤੀ ਕਿਸੇ ਦਾ ਮਨ ਮੰਨ ਜਾਣਾ, ਕਿਸੇ ਨੇ ਮਨਾ ਲੈਣਾ ਤਾਂ ਉਹਨੂੰ ਪਤਾ ਮਨਾਉਣ ਵਾਲੇ ਨੂੰ ਕਦੋਂ ਢਿੱਲਾ ਛੁੱਟ ਜਾਣਾ, ਉਦੋਂ ਗਿਰ ਜਾਣਾ। ਰੱਸਾ ਚੜ੍ਹ ਰਿਹਾ, ਹੱਥ ਮਜ਼ਬੂਤ ਹੈ, ਜਿੰਨਾ ਚਿਰ ਪਕੜ ਉਹਦੀ ਮਜ਼ਬੂਤ ਹੈ ਚੜ੍ਹੀ ਜਾਊਗਾ, ਜਾਂ ਢਿੱਲਾ ਪੈ ਗਿਆ ਥੱਲੇ ਗਿਰ ਜਾਊਗਾ। ਜੇ ਰਾਜਾ ਰਾਮ ਕੀ ਕਹਾਣੀ ਕਬੀਰ ਨੇ ਜਾਣੀ ਕਿਹਾ ਤਾਂ ਓਨਾ ਚਿਰ ਜਾਣੀ ਕੌਣ ਮੰਨੂਗਾ ਜਿੰਨਾ ਚਿਰ ਬਿਆਨ ਨਹੀਂ ਕਰੂਗਾ, ਕਹਾਣੀ ਨੂੰ ਦੱਸੂਗਾ ਨਹੀਂ। ਜਿਹੜਾ ਕਹਿੰਦਾ ਮੈਂ ਜਾਣੀ ਹੈ ਤਾਂ ਉਹਨੇ ਦੱਸੀ ਵੀ ਹੈ। ਇਹ ਸਾਧਾਂ ਉਹਨੂੰ ਸੰਤਾਂ ਉਹ ਨਹੀਂ ਹੈ। ਜਾਣੀ ਤਾਂ ਕਹਿ ਤਾਂ ਦੱਸਣੀ ਹੈ ਨਹੀਂ, ਜੇ ਜਾਣੀ ਹੈ ਤਾਂ ਦੱਸੀ ਹੈ। ਸਭ ਤੋਂ ਪਹਿਲੀ Bani Bhagat Kabir ਦੀ ਹੈ, ਕੋਈ ਬਾਣੀ ਬਾਕੀ ਸ਼ਬਦ ਨੇ ਸਾਰਿਆਂ ਦੇ। ਕਬੀਰ ਸਭ ਤੋਂ ਪਹਿਲਾ ਭਗਤ ਹੈ, ਉਹਨੇ ਇੱਕ ਬਾਣੀ ਲਿਖੀ ਹੈ। ਅਸਲ 'ਚ ਬਾਣੀ ਨਹੀਂ, ਕਹਾਣੀ ਲਿਖੀ ਹੈ। ਕਹਾਣੀ ਸ਼ਬਦ 'ਚ ਨਹੀਂ ਬਿਆਨ ਕੀਤੀ ਜਾ ਸਕਦੀ, ਸ਼ਬਦ ਵਿੱਚ ਇਕੱਲੇ 'ਚ ਕਹਾਣੀ ਨਹੀਂ ਬਿਆਨ ਕੀਤੀ ਜਾ ਸਕਦੀ। ਜਿੰਨੀਆਂ ਬਾਣੀਆਂ ਨੇ ਕਹਾਣੀ ਉਹਦੇ 'ਚ ਬਿਆਨ ਕੀਤੀ ਹੋਈ। ਆਨੰਦ ਸਾਹਿਬ ਦੇ ਵਿੱਚ ਆਨੰਦ ਦੀ ਕਹਾਣੀ ਹੈ ਸਾਰੀ। ਸੁਖਮਨੀ ਸਾਹਿਬ 'ਚ ਮਨ ਦੇ ਵਿੱਚ ਸੁੱਖ ਕਿਵੇਂ ਪੈਦਾ ਹੋਊ, ਸਾਰੀ ਕਹਾਣੀ ਹੈ। ਆਨੰਦ ਔਰ ਸੁੱਖ ਇੱਕੋ ਹੀ ਗੱਲ ਹੈ। ਮਨ ਵਿੱਚ ਸੁੱਖ ਹੋਣਾ, ਮਨ ਆਨੰਦ ਦੇ ਵਿੱਚ ਹੋਣਾ, ਗੱਲ ਤਾਂ ਇੱਕੋ ਹੀ ਹੈ, ਇੱਕੋ ਹੀ ਕਹਾਣੀ ਹੈ। ਫਿਰ ਫਰਕ ਨਹੀਂ ਕਹਾਣੀ ਤੁਹਾਨੂੰ ਲੱਗਦੀ ਹੋਊ, ਚਾਹੇ ਸੁਖਮਨੀ ਸਾਹਿਬ ਹੋਰ ਹੈ ਤੇ ਆਨੰਦ ਸਾਹਿਬ ਹੋਰ ਹੈ, ਨਾਂ ਜ਼ਰੂਰ ਬਦਲਿਆ ਹੋਇਆ, ਗੱਲ ਇੱਕੋ ਹੀ ਹੈ, ਕੋਈ ਫਰਕ ਨਹੀਂ। ਇਸ ਕਰਕੇ ਕਹਿੰਦੇ ਬਾਣੀ ਨੂੰ ਇੱਕੋ ਹੀ ਹੈ, ਕਹਾਣੀ ਵੀ ਇੱਕੋ ਹੀ ਆ, ਕਬੀਰ ਵਾਲੀ ਵੀ ਇੱਕੋ ਹੀ ਕਹਾਣੀ ਹੈ।